ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਾਧ ਸੰਗਤ ਜੀ, ਆਸ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸਾਧ ਸੰਗਤ ਜੀ, ਕੱਲ੍ਹ ਸੰਗਤ ਦੇ ਵਿੱਚੋਂ ਕਿਸੇ ਦਾ ਕਮੈਂਟ ਆਇਆ ਸੀ ਕਿ ਸ਼ਬਦ ਸਿਖਾਓ, ਲਖ ਖੁਸ਼ੀਆਂ ਪਾਤਸਾਹੀਆਂ ਜੇ ਸਤਿਗੁਰ ਨਦਰ ਕਰੇ। ਸੋ ਆਓ ਸਾਧ ਸੰਗਤ ਜੀ, ਅੱਜ ਆਪਾਂ ਇਹੀ ਸ਼ਬਦ ਸਿਖਾਵਾਂਗੇ। ਸਾਧ ਸੰਗਤ ਜੀ, ਸ਼ਬਦ ਕਰਾਂਗੇ ਆਪਾਂ ਫਰਸਟ ਬਲੈਕ ਤੋਂ। ਆਓ ਸਾਧ ਸੰਗਤ ਜੀ ਕਰੀਏ। ਲਖ ਖੁਸੀਆ ਪਾਤਸਾਹੀਆਂ ਜੇ ਸਤਿਗੁਰ ਨਦਰ ਕਰੇ। ਲਖ ਖੁਸੀਆ ਪਾਤਸਾਹੀਆਂ ਜੇ ਸਤਿਗੁਰ ਨਦਰ ਕਰੇ। ਸੋ ਆਓ ਸਾਧ ਸੰਗਤ ਜੀ, ਹੁਣ ਇੱਕ ਵਾਰੀ ਆਪ ਜੀ ਨੂੰ ਸਲੋ ਕਰਕੇ ਦੱਸਦੇ ਹਾਂ ਜੀ। ਲਖ ਖੁਸੀਆ, ਲਖ ਖੁਸੀਆ ਪਾਤ ਪਾਤਸਾਹੀਆਂ, ਪਾਤਸਾਹੀਆਂ, ਸਾਹੀਆਂ, ਜੇ, ਜੇ ਸਤਿਗੁਰ, ਸਤਿਗੁਰ ਨਦਰ, ਨਦਰ ਕਰੇ, ਕਰੇ। ਲਖ ਖੁਸੀਆ ਪਾਤਸਾਹੀਆਂ ਜੇ ਸਤਿਗੁਰ ਨਦਰ ਕਰੇ। ਸੋ ਆਓ ਸਾਧ ਸੰਗਤ ਜੀ, ਹੁਣ ਨੈਕਸਟ ਲਾਈਨ ਕਰੀਏ ਜੀ। ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਸੋ ਆਓ ਸਾਧ ਸੰਗਤ ਜੀ, ਹੁਣ ਇੱਕ ਵਾਰੀ ਆਪ ਜੀ ਨੂੰ ਸਲੋ ਕਰਕੇ ਦੱਸਦੇ ਹਾਂ ਜੀ। ਨਿਮਖ ਏਕ, ਨਿਮਖ ਏਕ ਹਰ ਹਰ ਨਾਮ ਦੇ, ਨਾਮ ਦੇ ਮੇਰਾ ਮੇਰਾ ਮਨ ਤਨ, ਮਨ ਤਨ ਸੀਤਲ ਸੀਤਲ ਹੋਏ ਹੋਏ। ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਜਿਸ ਕੋ ਪੂਰਬ ਲਿਖਿਆ ਤਿਨ ਸਤਿਗੁਰ ਚਰਨ ਗਹੇ। ਸਾਧ ਸੰਗਤ ਜੀ, ਜਿਸ ਟਿਊਨ ਤੇ ਆਪਾਂ ਸਥਾਈ ਕੀਤੀ ਸੀ ਲਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਉਸੇ ਟਿਊਨ ਤੇ ਹੀ ਸਾਧ ਸੰਗਤ ਜੀ ਆਪਾਂ ਅੰਤਰੇ ਤੋਂ ਵੀ ਵਾਪਿਸ ਆਵਾਂਗੇ। ਇੱਕ ਵਾਰੀ ਫਿਰ ਦੇਖੋ ਸਾਧ ਸੰਗਤ ਜੀ। ਜਿਸ ਕੋ ਪੂਰਬ ਲਿਖਿਆ ਤਿਨ ਸਤਿਗੁਰ ਚਰਨ ਗਹੇ। ਸੋ ਆਓ ਸਾਧ ਸੰਗਤ ਜੀ, ਹੁਣ ਇਸ ਸ਼ਬਦ ਦੇ ਸਾਰੇ ਅੰਤਰੇ ਦੀਆਂ ਲਾਈਨਾਂ ਆਪ ਜੀ ਨੂੰ ਇੱਕ ਵਾਰੀ ਗਾਇਨ ਕਰਕੇ ਦੱਸੀਏ ਜੀ। ਸਭੇ ਥੋਕ ਪਰਾਪਤੇ ਜੇ ਆਵੇ ਇੱਕ ਹੱਥ, ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਕਥ। ਗੁਰ ਤੇ ਮਹਿਲ ਪਰਾਪਤੇ ਜਿਸ ਲਿਖਿਆ ਹੋਵੇ ਮਥ। ਏਕਸ ਸਿਉ ਚਿਤ ਲਾਏ ਮੇਰੇ ਮਨ ਏਕਸ ਸਿਉ ਚਿਤ ਲਾਏ। ਏਕਸ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਏ। ਸਫਲ ਮੂਰਤ ਸਫਲਾ ਘੜੀ, ਜਿਤ ਸੱਚੇ ਨਾਲ ਪਿਆਰ। ਦੂਖ ਸੰਤਾਪ ਨ ਲਗਈ, ਜਿਸ ਹਰਿ ਕਾ ਨਾਮ ਆਧਾਰ। ਬਾਂਹ ਪਕੜ ਗੁਰ ਕਾਢਿਆ, ਸੋਈ ਉਤਰਿਆ ਪਾਰ। ਥਾਨ ਸੁਹਾਵਾ ਪਵਿੱਤ ਹੈ, ਜਿਥੈ ਸੰਤ ਸਭਾ। ਢੋਈ ਤਿਸ ਹੀ ਨੋ ਮਿਲੈ, ਜਿਨ ਪੂਰਾ ਗੁਰੂ ਲਭਾ। ਨਾਨਕ ਬੱਧਾ ਘਰ ਤਹਾਂ, ਜਿਥੈ ਮਿਰਤ ਨਾ ਜਨਮ ਜਰਾ। ਲਖ ਖੁਸੀਆ ਪਾਤਿਸਾਹੀਆ, ਜੇ ਸਤਿਗੁਰੁ ਨਦਰ ਕਰੇ।
ਸੋ ਸਾਧ ਸੰਗਤ ਜੀ, ਹੁਣ ਦਿਓ ਅਸੀਸ, ਸਾਡੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਐਂਡ ਸ਼ੇਅਰ ਕਰ ਦਿਓ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।